ਦਾਅਵਾ ਤੁਸੀਂ ਮੇਅਰ ਦਾ ਕਰ ਰਹੇ ਹੋ, ਕਿਸ ਤਰ੍ਹਾਂ ਪੋਸੀਬਲ ਕਰੋਗੇ?
ਦੇਖੋ, ਕੱਲ ਵੀ ਮੈਂ ਕਈ ਚੈਨਲ ਦੀ ਪੋਸਟ ਦੇਖੀ ਸੀ।
ਹੂੰ
ਇਹ ਜਿਹੜਾ ਪ੍ਰੇਮ ਹੈ, ਇਹ ਸ਼ਹਿਰ ਵਾਸੀਆਂ ਨੇ ਦਿੱਤਾ ਹੈਗਾ।
ਹੂੰ
ਉਹਨਾਂ ਨੇ ਇੱਕ ਯੰਗ ਬੱਚੇ ਨੂੰ ਚੁਣਿਆ।
ਹੂੰ
ਉਹਨਾਂ ਨੇ, ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਹਰ ਵਾਰਡ ਦੇ ਲੋਕਾਂ ਨੇ ਆਪਦੇ ਐਮਸੀਸ ਕੋਲ ਗਏ ਤੇ ਉਹਨਾਂ ਤੋਂ ਵਾਅਦਾ ਲਿੱਤਾ ਵੀ ਤੁਸੀਂ ਇਹਨਾਂ ਨੂੰ ਵੋਟ ਪਾਉਣੀ ਹੈ।
ਹੂੰ ਹੂੰ
ਔਰ ਸਾਰੇ ਇਹ ਜਿਹੜੀ ਚੁਆਇਸ ਹੈ, ਇਹ ਬਠਿੰਡੇ ਸ਼ਹਿਰ ਦੀ ਚੁਆਇਸ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗ ਰਿਹਾ ਕੋਈ ਸਵਾ ਸਾਲ ਤੋਂ ਇੱਥੇ ਮੇਅਰ ਦੀ ਖਾਲੀ ਪਈ ਸੀ ਪੋਸਟ, ਕੋਈ ਇੱਥੇ ਕਾਫੀ ਜ਼ਿਆਦਾ ਜੇ ਕੰਮ ਹੈ, ਦੇਖੋ ਪਿੱਛੇ ਰਹਿ ਰਹੇ ਸੀ, ਹੋ ਨਹੀਂ ਰਹੇ ਸੀ। ਤੇ ਮੈਨੂੰ ਜਿ- ਬੜੀ ਖੁਸ਼ੀ ਹੈ ਪੂਰੇ ਸ਼ਹਿਰ ਤੇ, ਮੈਂ ਉਹਨਾਂ ਦਾ ਸਾਰਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦੇ ਐਮਸੀਸ ਨੂੰ ਜਾ ਜਾ ਕੇ ਕਿਹਾ ਵੀ ਤੁਸੀਂ ਇਹਨਾਂ ਨੂੰ ਸਪੋਰਟ ਕਰੋ ਤੇ ਇਹਨਾਂ ਨੂੰ ਮੇਅਰ ਬਣਾਓ ਤਾਂ ਕਿ ਸ਼ਹਿਰ ਦਾ ਵਿਕਾਸ ਹੋ ਸਕੇ। ਇਹ ਵਿਕਾਸ ਦੀ ਵੋਟ ਹੈ।
ਅਹ ਮਹਿਤਾ
ਮੈਂ ਸਰ ਅੰਦਾਜ਼ਾ ਕਿੰਨਾ ਕੁ- ਕਿੰਨੇ ਕੁ ਐਮਸੀ ਦਾ ਸਮਰਥਨ ਲੱਗਦਾ ਤੁਹਾਨੂੰ, ਕਿੰਨੇ?
ਮਹਿਤਾ ਸਾਹਿਬ ਜਿਹੜੀ
ਸਰ, ਐਕਚੁਅਲ ਤਾਂ ਅੰਦਰ ਹੀ ਪਤਾ ਲੱਗੂਗਾ, ਪਰ ਅਸੀਂ ਮੈਨੂੰ ਲੱਗਦਾ ਹੈ ਵੀ ਅਸੀਂ ਤੀਹ ਪਲੱਸ ਜਾਵਾਂਗੇ।
ਮੌਜੂਦਾ ਐਮਐਲਏ ਦਾ ਸਮਰਥਨ ਹੈਗਾ?
ਮਹਿਤਾ ਸਾਹਿਬ
ਬਿਲਕੁਲ ਹੋਗਾ।
ਅਹ ਮਹਿਤਾ ਸਾਹਿਬ, ਤੁਸੀਂ ਕਹਿੰਦੇ ਵਿਕਾਸ ਕਾਰਜ ਨੇ, ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਦੇ ਵਿੱਚ ਫਿਰ ਕੀ ਲੱਗਦਾ ਹੈ ਕਿ ਕਮੀ ਕਿੱਥੇ ਰਹਿ ਗਈ ਹੈ?
ਸਰ, ਦੇਖੋ ਨਾ, ਜਿਹੜੇ ਮੇਅਰ ਹੈ, ਜਿਹੜੀ ਕਾਰਪੋਰੇਸ਼ਨ ਹੈ, ਉਹਦੇ ਵਿੱਚ mayor, deputy mayor, senior deputy mayor ਉਹ ਕੰਮ ਚਲਾਉਂਦੇ ਨੇ ਸਰ।
ਹੂੰ ਹੂੰ ਓਕੇ।
ਤੇ ਜਦੋਂ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਉੱਥੇ ਅਹੁਦੇਦਾਰ ਪਹਿਲਾਂ ਬੈਠੇ ਸੀ, ਉਹ ਉਹੀ ਕੰਮ ਕਰਦੇ ਸੀ।
ਹੂੰ ਸਰ, ਤੁਹਾਡੇ ਤੁਹਾਡੇ ਵਿਧਾਇਕ ਵੀ ਇਸ ਦੇ ਮੈਂਬਰ ਹੈਗੇ ਆ, ਕੀ ਲੱਗਦਾ ਕਿ ਤੁਹਾਨੂੰ ਵਿਧਾਇਕ ਵੱਲੋਂ ਕੋਈ ਕਿਸ ਤਰ੍ਹਾਂ ਦੀ ਕੋਈ ਕਮੀ ਰਹਿ ਗਈ?
ਉਹਦੇ ਵਿੱਚ ਉਹ ਜੀ। ਨਹੀਂ, ਦੇਖੋ, ਮੈਂ ਤਾਂ ਨਹੀਂ ਲੱਗਦਾ, ਤੁਹਾਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ, ਜੇ ਵਿਧਾਇਕ ਸਾਹਿਬ ਦੀ ਆਪਦੀ ਸਿਆਸਤ ਹੈ, ਮੈਨੂੰ ਨਹੀਂ ਪਤਾ ਕੀ ਕਹਿੰਦੇ ਨੇ ਉਹ, ਪਰ ਸਾਨੂੰ ਤਾਂ ਸਾਡੇ ਪਾਰਟੀ ਦੇ ਐਮਐਲਏ ਨੇ, ਸਾਡੇ ਵਿਧਾਇਕ ਨੇ, ਸਾਨੂੰ ਮਾਣ ਹੈ ਉਹਨਾਂ ਤੇ, ਉਹ ਵੋਟ ਪਾਉਣਗੇ।
ਵਿਧਾ- ਵਿਧਾਇਕ
ਮੈਂ ਤਾਂ ਮੈਂ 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 ਤਾਂ ਮੈਂ ਤਾਂ ਸਰ ਮੈਂ ਤਾਂ ਮੈਂ ਤਾਂ ਸੋਸ਼ਲ ਮੀਡੀਆ ਤੇ ਕੁਝ
ਤੁਹਾਨੂੰ ਲੱਗਦਾ ਵੀ ਕਿਤੇ ਨਾਰਾਜ਼ਗੀ ਹੈ?
ਥੋੜਾ ਫੋਨ ਦੀ ਉੱਪਰ ਚੱਕੋ।
ਅਫਵਾਹ ਫੈਲਾਈ ਰਿਹਾ ਵੀ ਖਰੀਦੋ ਫਰੋਖਤ ਬਾਹਲੀ ਕੀਤੀ ਹੈ, ਅੱਠ ਲੱਖ ਚ ਐਮਸੀ ਨੂੰ ਦਿੱਤਾ ਹੈ, ਦਸ ਲੱਖ।
ਇਹ ਤਾਂ ਇਹ ਤਾਂ ਇਹ ਤਾਂ ਇੱਕ ਇਕੱਲਾ ਬਠਿੰਡੇ ਨਹੀਂ, ਇਹ ਤਾਂ ਇਲੈਕਸ਼ਨ ਦਾ ਸਰ ਪ੍ਰੋਪੋਗੰਡਾ ਹੁੰਦਾ ਆਪੋਜੀਸ਼ਨ ਦਾ ਹਮੇਸ਼ਾ ਹੀ। ਉਹਨਾਂ ਕੋਲ ਕੋਈ ਕਦੋਂ ਕਿਸੇ ਕੋਲ ਕੋਈ ਨਹੀਂ ਹੱਲ ਹੁੰਦਾ ਕੋਈ। ਦੇਖੋ, ਜੇ ਤੁਸੀਂ ਪ੍ਰੋਪੋਗੰਡਾ ਦੇਖੋ ਤਾਂ ਮੇਰੇ ਖਿਆਲ 'ਚ ਕੋਈ ਦੋ ਚਾਰ ਪਾਉਂਦੇ ਨੇ, ਤੇ ਜੇ ਤੁਸੀਂ ਪੋਜ਼ਿਟਿਵ ਪੋਸਟਾਂ ਦੇਖੋ ਤੇ ਮੇਰੇ ਖਿਆਲ ਦੋ ਸੌ ਹੈਗੀ ਹੈ। ਤੇ ਉਹ ਕੰਪੈਰੀਜ਼ਨ ਤੁਸੀਂ ਆਪ ਹੀ ਲਾ ਲਓ ਵੀ ਦੋ ਚਾਰ ਤਾਂ ਤੁਹਾਨੂੰ ਲੱਗਦਾ ਵੀ ਇਹ ਹੁੰਦੇ ਹੀ ਹੁੰਦੇ ਆ ਸਰ।
ਕੌਣ ਲੋਕ ਨੇ ਜਿਹੜੇ ਅਜੇ ਕੰਮ
ਪਤਾ ਨਹੀਂ ਸਰ, ਮੈਂ ਤਾਂ ਪੋਸਟ ਦੇਖੀ ਨਹੀਂ, ਪ੍ਰੋਪੋਗੰਡਾ ਤੁਸੀਂ ਦੇਖਿਆ ਹੁਣ, ਮੈਂ ਤਾਂ ਦੇਖਿਆ ਨਹੀਂ ਕੌਣ ਪਾ ਰਿਹਾ।
ਹਾਂ, ਮੈਂ ਮੈਂ ਤਾਂ ਜੀ ਵਿਧਾਇਕ ਸਾਹਿਬ ਕਿੱਧਰ ਹੈ?
ਸਰ, ਮੈਂ ਤਾਂ ਕਹਿ ਰਿਹਾ ਵੀ ਸਾਡੇ ਪਾਰਟੀ ਦੇ ਵਿਧਾਇਕ ਆ, ਪਾਰਟੀ ਦੇ ਨਾਲ ਹੈ।
ਤੁਹਾਡੇ ਨਾਲ ਨਹੀਂ ਨਜ਼ਰ ਆ ਰਹੀ।
ਸਰ, ਮੈਂ ਕੋਈ ਨਾਲ ਨਹੀਂ ਲੈ ਕੇ ਆਉਣਾ ਨਾ, ਵਿਧਾਇਕ ਨੇ, ਉਹ ਪਾਰਟੀ ਦੇ ਵਿਧਾਇਕ ਨੇ, ਪਾਰਟੀ ਨਾਲ ਆਉਣਗੇ।
ਐਸਾ ਲੱਗਦਾ ਕਿ ਜੋ ਇੰਨੇ ਸਾਲ ਤੋਂ ਕੰਮ ਪੂਰੇ ਨਹੀਂ ਹੋਏ, ਸਾਲ 'ਚ ਪੂਰਾ ਹੋ ਜਾਏਗਾ ਕਿੱਦਾਂ?
ਸਰ, ਅਸੀਂ ਪੂਰੀ ਜਾਨ ਲਾ ਦਾਂਗੇ ਉਹਨੂੰ ਪੂਰਾ ਹੋਣਾ ਤਾਂ ਜਦੋਂ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕੰਮ ਕਰਕੇ ਕਿਵੇਂ ਕੰਮ ਹੁੰਦਾ। ਕੰਮ ਦੀ ਕਮੀ ਨਹੀਂ ਆਉਣ ਦੇਵਾਂਗੇ, ਪੂਰੀ ਜਾਨ ਲਾ ਦਾਂਗੇ ਬਠਿੰਡੇ ਦੇ ਵਿੱਚ ਵੀ ਉਹ ਕਿਵੇਂ ਹੋ ਸਕਦਾ।
ਜਿਹੜੇ ਐਮਸੀ ਨੂੰ ਸਮਰਥਨ ਦੇ ਦੇਣਗੇ ਕਿ ਲੱਗ ਤੋਂ ਆਪ 'ਚ ਸ਼ਾਮਲ ਕਰਾਉਂਗੇ ਉਸੇ ਪਾਰਟੀ ਦਾ ਦੁਬਾਰਾ?
ਸਰ, ਇਹ ਤਾਂ ਹੁਣ ਐਮਸੀ ਦੇ ਉੱਪਰ ਹੈ, ਜਿਹੜਾ ਮੇਰੇ ਕੋਲ ਆਉਣਾ ਚਾਹੇਗਾ ਅਸੀਂ ਜ਼ਰੂਰ ਲੈ ਕੇ ਆਵਾਂਗੇ ਸਰ।
ਕਿਹੜੀ ਕਿਹੜੀ ਪਾਰਟੀ ਦੇ ਐਮਸੀ ਨੇ ਜਿਨ੍ਹਾਂ ਦਾ ਸਮਰਥਨ ਤੁਹਾਨੂੰ ਮਿਲ ਰਿਹਾ ਜੀ?
ਤੁਸੀਂ ਕੁਛ ਆਫਰ ਆਫਰ ਦਿੱਤੀਆਂ?
ਹਾਂਜੀ।
ਕਿਹੜੀ ਕਿਹੜੀ ਪਾਰਟੀ ਦੇ ਐਮਸੀ?
ਸਰ, ਮੈਂ ਉਹੀ ਕਹਿ ਰਿਹਾ ਵੀ ਇਹ ਹੁਣ ਅੰਦਰ ਕਲੀਅਰ ਹੋਏਗਾ, ਮੇਰੇ ਕੋਲ ਇਸ ਟਾਈਮ ਕੁਝ ਨਹੀਂ। ਅਸੀਂ ਆਪਦਾ ਦਾਅਵਾ ਪੇਸ਼ ਕੀਤਾ ਹੈਗਾ, ਉਹਦੇ ਵਿੱਚ ਹੁਣ ਕਿੰਨੇ ਐਮਸੀ, ਕੌਣ ਕੌਣ ਐਮਸੀ ਸਾਨੂੰ ਸਮਰਥਨ ਦਿੰਦਾ, ਇਹ ਉਹ ਸਮਰਥਨ ਤੋਂ ਬਾਅਦ ਹੀ ਪਤਾ ਲੱਗੇ।
ਇਹ ਜਿਹੜੇ ਸੀਨੀਅਰ ਡਿਪਟੀ ਮੇਅਰ ਤੇ ਮੇਅਰ ਜਿਹੜੇ ਹੈਗੇ ਨੇ, ਉਹਨਾਂ ਦੀ ਵੀ ਕੋਈ ਬਾਤ ਤਬਦੀਲੀ ਕਰ ਸਕਦੀ ਹੈ?
ਸਰ, ਇਹ ਹਾਊਸ ਨੇ ਕਰਨਾ, ਮੇਰੀ ਇਕੱਲੇ ਦੀ ਤਾਂ ਹੈ ਨਹੀਂ। ਜੋ ਹਾਊਸ ਡਿਸਾਈਡ ਕਰੇਗੀ, ਜੋ ਉਹਨਾਂ ਨੂੰ ਲੱਗੇਗਾ ਵੀ ਕੋਈ ਤਬਦੀਲੀ ਹੋਣੀ ਚਾਹੀਦੀ ਹੈ, ਇਹ ਤਾਂ ਸਰ ਹਾਊਸ ਦਾ ਕੰਮ ਹੈ ਇਹ।
ਕਿਉਂਕਿ ਸ਼ਹਿਰ ਦੇ ਅੰਦਰ ਇਹ ਮਹਿਤਾ ਮਹਿਤਾ ਹੋਈ ਪਈ ਹੈ, ਕਿਤੇ ਨਾ ਕਿਤੇ ਕੁਛ ਤਾਂ ਹੈ।
ਨਹੀਂ ਸਰ, ਫਿਰ ਉਹੀ ਗੱਲ ਨਾ, ਅਸੀਂ ਇਲੈਕਸ਼ਨ ਜਦੋਂ ਜਿੱਤਿਆ, ਉਹ ਵੀ ਦੇਖੋ ਤੁਸੀਂ, ਸਾਨੂੰ ਸਾਰੇ ਕਹਿੰਦੇ ਸੀ ਵੀ ਧੱਕਾ ਹੋ ਸਕਦਾ।
ਹਾਂ।
ਇੱਥੇ ਵੀ ਦੇਖੋ ਫੇਰ ਹੈ, ਮੈਂ ਤਾਂ ਕੋਈ ਕੋਈ ਇਹੋ ਜਿਹਾ ਦੇਖਿਆ ਨਹੀਂ। ਮੈਂ ਤਾਂ ਓਪੋਜੀਸ਼ਨ ਨੂੰ ਵੀ ਵੀ ਕਿਹਾ, ਹਜੇ ਵੀ ਟਾਈਮ ਪਿਆ, ਜੇ ਕਿਸੇ ਦਾ ਕੋਈ ਐਮਸੀ ਜਾਂ ਕਿਸੇ ਨੂੰ ਲੱਗਦਾ ਵੀ ਸਾਡਾ ਰਹਿ ਗਿਆ, ਸਾਨੂੰ ਫੋਨ ਕਰੋ, ਅਸੀਂ ਆਪ ਦੀ ਕਾਰ ਭੇਜ ਕੇ ਮੰਗਾ ਕੇ ਅੰਦਰ ਭੇਜ ਦਾਂਗੇ।
Thank you.
ਅਸੀਂ ਤਾਂ ਇੰਨਾ ਕਰ ਸਕਦੇ।